ਦੇ ਵਿੱਚ ਜੀ ਮੇਰੀਆਂ ਤਿੰਨ ਲੜਕੀਆਂ, ਦੋ ਆਪਣੇ ਘਰ ਆ ਤੇ ਘਰ ਦੀ ਮੇਰੀ ਮਰ ਗਈ ਆ।
ਅੱਛਾ।
ਤੇ ਵੱਡੀ ਲੜਕੀ ਮੈਂ ਕੋਲ ਰੱਖੀ ਆ, ਦੋ ਮੇਰੇ ਬੱਚੇ ਆ ਉਹਦੀ ਲੜਕੀ ਦੇ, ਤੇ ਉਹਨਾਂ ਨੂੰ ਪਾਲੀਦਾ, ਉਹਨਾਂ ਨੂੰ ਸਕੂਲੇ ਛੱਡਣ ਜਾਈਦਾ ਤੇ ਮੁੜ ਕੇ ਆਣ ਕੇ ਰਿਕਸ਼ਾ ਵਾਹੀਦਾ। ਵੀ ਆ ਖਾ ਪੀ ਕੇ ਰੋਟੀ ਪਾਣੀ ਕੱਢ ਕਢਾ ਕੇ ਰਿਕਸ਼ੇ ਦਾ ਚਾਲੀ ਪੰਜਾਹ ਰੁਪਏ ਕਰਾ ਦੇ ਤੇ ਰੁਪਈਆ ਦੋ ਢਾਈ ਸੌ ਦਾ।
ਹਾਂ। ਅੱਛਾ, ਤੁਹਾਡਾ ਰਿਕਸ਼ਾ ਵੀ ਆਪਣਾ ਨਹੀਂ ਹੈਗਾ?
ਨਹੀਂ ਜੀ, ਕਿਰਾਏ ਦਾ।
ਹਾਂ।
ਕਿਰਾਏ ਦਾ ਹਿਸਾਬ ਦਾ।
ਕਿੰਨੇ ਪੈਸੇ ਦਿੰਦੇ ਹੋ ਕਿਰਾਇਆ ਡੇਲੀ ਦਾ?
ਪੰਜਾਹ ਰੁਪਏ।
ਅੱਛਾ। ਆਉਣ ਲੱਗੇ ਜਦੋਂ ਸ਼ਾਮ ਨੂੰ ਸੌਂਦਾ ਬੰਦਾ, ਸੋਚਦਾ ਸਾਰੇ ਦਿਨ ਦੇ ਵਿੱਚ ਕੀ ਕੁਝ ਗਿਆ, ਕਈ ਵਾਰ ਇਦਾਂ ਦਾ ਮਨ ਦੇ ਵਿੱਚ ਆਉਂਦਾ ਕਿ ਮਨ ਭਾਵੁਕ ਵੀ ਹੋ ਜਾਂਦਾ?
ਉਹ ਉਹ ਜਦੋਂ ਮਨ ਦੇ ਵਿੱਚ ਆਉਂਦਾ ਨਾ, ਉਦੋਂ ਫਿਰ ਪੈਗ ਲਾ ਲਈਦਾ, ਹੋਰ ਕੀ ਕਰਨਾ।
ਕਦੇ ਇਹ ਵੀ ਮਨ ਨੂੰ ਝੋਰਾ ਹੋਇਆ ਕਿ ਮੁੰਡਾ ਹੁੰਦਾ ਤਾਂ ਸ਼ਾਇਦ ਇਹ ਕੰਮ ਨਾ ਕਰਨਾ ਪੈਂਦਾ?
ਨਹੀਂ ਹੁੰਦਾ ਤੇ ਹੈ ਹੀ ਆ, ਪਰ ਬੇਟੀਆਂ ਨੇ ਮੈਨੂੰ ਯਾਦ ਨਹੀਂ ਆਉਂਦਾ।
ਹਾਂ।
ਬੇਟੀਆਂ ਮੇਰੀਆਂ ਪੜ੍ਹੀਆਂ ਲਿਖੀਆਂ, ਤੇਰੇ ਵਾਂਗੂ ਸੋਹਣੀਆਂ ਸੁਨੱਖੀਆਂ ਜਵਾਨ ਆ, ਤੇ ਇਹ ਉਹ ਤੇ ਮੈਨੂੰ ਆਂਦੀਆਂ ਕੰਮ ਹੀ ਨਾ ਕਰ ਰਿਕਸ਼ੇ ਦਾ, ਤੂੰ ਆ ਜਾ ਸਾਡੇ ਕੋਲ, ਤੇ ਮੇਰੇ ਕੋਲ ਰਿਹਾ ਨਹੀਂ ਜਾਂਦਾ।
ਹਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਬੰਦਾ ਜ਼ਿੰਦਗੀ ਨੂੰ ਜਿਉਣ ਲੱਗਾ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੇ ਵਿੱਚੋਂ ਦੀ ਲੰਘਦਾ ਹੋਇਆ ਆਪਣੇ ਜ਼ਿੰਦਗੀ ਦੇ ਸਫ਼ਰ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਜ਼ਿੰਦਗੀ ਦੇ ਵਿੱਚ ਤੰਗੀਆਂ ਵੀ ਆਉਂਦੀਆਂ ਨੇ, ਤਰੁੱਟੀਆਂ ਵੀ ਆਉਂਦੀਆਂ ਨੇ, ਦਿੱਕਤਾਂ ਪਰੇਸ਼ਾਨੀਆਂ ਅਟਕਲਾਂ ਮੁਸ਼ਕਲਾਂ ਦਾ ਸਾਹਮਣਾ ਕਰਦਾ ਹੋਇਆ ਇਨਸਾਨ ਕੋਸ਼ਿਸ਼ ਕਰਦਾ ਕਿ ਆਪਣੇ ਪਰਿਵਾਰ ਨੂੰ ਚੰਗਾ ਗੁਜ਼ਰ ਬਸਰ ਦੇ ਸਕੇ, ਪਰਿਵਾਰ ਦਾ ਪੇਟ ਪਾਲ ਸਕੇ। ਪਰ ਕਈ ਵਾਰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਕਦੇ ਸੋਚੀਆਂ ਵਿਚਾਰੀਆਂ ਨਹੀਂ ਹੁੰਦੀਆਂ, ਜਿਹੜੀਆਂ ਸੁਭਾਵਿਕ ਤੌਰ ਦੇ ਉੱਪਰ ਅਸੀਂ ਨਹੀਂ ਇਸ ਚੀਜ਼ ਨੂੰ ਲੈ ਕੇ ਚਿੰਤਤ ਹੁੰਦੇ ਜਾਂ ਫਿਰ ਇਸ ਚੀਜ਼ ਨੂੰ ਲੈ ਕੇ ਸਾਡੇ ਮਨ ਦੇ ਵਿੱਚ ਚੇਤਨਾ ਨਹੀਂ ਹੁੰਦੀ ਕਿ ਸਾਡਾ ਆਉਣ ਵਾਲਾ ਸਮਾਂ ਅਜਿਹਾ ਹੋ ਜਾਵੇਗਾ। ਜ਼ਿੰਦਗੀ ਨੂੰ ਜੀਣ ਦੇ ਢੰਗ ਤਰੀਕੇ ਜਿਹੜੇ ਨੇ ਉਹ ਵੱਖੋ ਵੱਖ ਤਰੀਕੇ ਦੇ ਹੁੰਦੇ ਨੇ। ਕੋਈ ਬੰਦਾ ਬਿਜ਼ਨਸਮੈਨ ਹੈ, ਉਹਦੇ ਵੱਲੋਂ ਆਪਣੀਆਂ ਉਹ ਕਾਰਗੁਜ਼ਾਰੀਆਂ ਕੀਤੀਆਂ ਜਾਂਦੀਆਂ ਨੇ। ਕੋਈ ਲੜਕਾ ਹੁੰਦਾ ਹੈ ਕਿ ਉਸਦੇ ਵੱਲੋਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪਲਾਂਘਾਂ ਅਜਿਹੀਆਂ ਪੱਟੀਆਂ ਜਾਂਦੀਆਂ ਨੇ ਕਿ ਆਪਣੇ ਘਰਦਿਆਂ ਦਾ ਜੀਵਨ ਬਸਰ ਚੰਗਾ ਕੀਤਾ ਜਾਵੇ। ਪਰ ਇਸ ਵਕਤ ਅਸੀਂ ਇੱਕ ਐਸੀ ਸ਼ਖਸੀਅਤ ਦੇ ਨਾਲ ਮੌਜੂਦ ਹਾਂ ਜਿਨ੍ਹਾਂ ਦੇ ਵੱਲੋਂ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਦਾ ਪੇਟ ਪਾਲਿਆ ਜਾਂਦਾ ਹੈ। ਇਹਨਾਂ ਦਾ ਬੇਟਾ ਕੋਈ ਨਹੀਂ ਹੈ, ਤਿੰਨ ਬੇਟੀਆਂ ਨੇ। ਅੱਜ ਦੇ ਅਜੋਕੇ ਯੁੱਗ ਦੇ ਵਿੱਚ ਹਾਲਾਂਕਿ ਬੇਟੀਆਂ ਦੇ ਵੱਲੋਂ ਵੀ ਬੜਾ ਚੰਗਾ ਆਪਣੇ ਪਰਿਵਾਰਾਂ ਨੂੰ ਪਾਲਿਆ ਜਾਂਦਾ, ਪਰ ਬਾਪੂ ਜੀ ਹੁਣਾਂ ਦੀ ਕਿਵੇਂ ਦੀ ਜ਼ਿੰਦਗੀ ਰਹੀ, ਕੀ ਕੁਝ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖਾਸ ਰਿਹਾ ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਕਾਰਗੁਜ਼ਾਰੀਆਂ ਇਹ ਕਰ ਰਹੇ ਨੇ ਉਸ ਦੇ ਬਾਰੇ ਇਹਨਾਂ ਦਾ ਕੀ ਕੁਝ ਕਹਿਣਾ, ਗੱਲਬਾਤ ਕਰਾਂਗੇ। ਬਾਪੂ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਨਾਮ ਦੱਸੋ ਪਹਿਲਾਂ ਸਭ ਤੋਂ ਪਹਿਲਾਂ ਆਪਣਾ।
ਨਾਮ ਹੈ ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਗੋਲਡਨ ਐਵਨਿਊ, ਨਿਊ ਗੋਲਡਨ ਐਵਨਿਊ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹਾਂਜੀ। ਪਰਿਵਾਰ ਦੇ ਵਿੱਚ ਜੀ ਮੇਰੀਆਂ ਤਿੰਨ ਲੜਕੀਆਂ, ਦੋ ਆਪਣੇ ਘਰ ਆ ਤੇ ਘਰ ਦੀ ਮੇਰੀ ਮਰ ਗਈ ਆ।
ਅੱਛਾ।
ਤੇ ਵੱਡੀ ਲੜਕੀ ਮੈਂ ਕੋਲ ਰੱਖੀ ਆ, ਦੋ ਮੇਰੇ ਬੱਚੇ ਆ ਉਹਦੀ ਲੜਕੀ ਦੇ, ਤੇ ਉਹਨਾਂ ਨੂੰ ਪਾਲੀਦਾ, ਉਹਨਾਂ ਨੂੰ ਸਕੂਲੇ ਛੱਡਣ ਜਾਈਦਾ ਤੇ ਮੁੜ ਕੇ ਆਣ ਕੇ ਰਿਕਸ਼ਾ ਵਾਹੀਦਾ।
ਚਲਾਉਣੇ ਕਿੰਨਾ ਸਮਾਂ ਹੋ ਗਿਆ?
ਹਾਂ, ਪਹਿਲਾਂ ਵੀ ਮੈਂ ਟਰੈਕਟਰ ਟਰਾਲੀ ਰੇਤ ਬਜਰੀ ਦੀ ਚਲਾਉਣਾ ਹਾਂ ਜੀ।
ਪਹਿਲਾਂ ਕਿਹੜਾ ਕੰਮ ਕਰਦੇ ਸੀ? ਹੂੰ।
ਉਹ ਮੁੜ ਕੇ ਮੈਨੂੰ ਇੱਕ ਤੁਹਾਡੇ ਵਰਗੇ ਸਰਦਾਰ ਨੇ ਹਟਾਤਾ ਤੇ ਫੇਰ ਕੋਈ ਸਾਧਨ ਨਹੀਂ ਹੈਗਾ।
ਹੂੰ। ਵਜ੍ਹਾ ਕੀ ਬਣੀ ਹਟਾਉਣ ਦੀ? ਕੀ ਵਜ੍ਹਾ ਬਣੀ?
ਉਹ ਕੋਈ ਉਹਨੇ ਆਪਣਾ ਬੰਦਾ ਰੱਖ ਲਿਆ।
ਅੱਛਾ।
ਤੇ ਫਿਰ ਮੈਂ ਮਹਾਰਾਜ ਜੀ ਉਹਨੇ ਆਪਣਾ ਰੱਖ ਲਿਆ ਤੇ ਮੈਂ ਫਿਰ ਵਿਹਲਾ ਹੋ ਗਿਆ, ਦਸ ਦਿਨ ਘਰ ਰਿਹਾ।
ਹਾਂ।
ਦਸਾਂ ਦਿਨਾਂ ਬਾਅਦ ਫਿਰ ਮੈਂ ਰਸ਼ਕਾ ਆਣ ਕੇ ਫੜਿਆ, ਰਸ਼ਕਾ ਚਲਾਇਆ।
ਹੂੰ।
ਚਲੋ ਇੱਕ ਰੋਟੀ ਪਾਣੀ ਮਿਲੀ ਜਾਂਦਾ।
ਤੁਹਾਨੂੰ ਮਨ ਨੂੰ ਝੋਰਾ ਨਹੀਂ ਹੋਇਆ ਜਦੋਂ ਉਹਨੇ ਕੰਮ ਤੋਂ ਕੱਢਿਆ?
ਹੁੰਦਾ ਤੇ ਕੋਈ ਹੁੰਦਾ ਹੀ ਆ, ਕੀ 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 ਕੀਤਾ ਜਾਵੇ।
ਹੂੰ।
ਝੋਲਾ ਤੇ ਹੁੰਦਾ ਹੀ ਆ, ਜਿੱਥੇ ਬੜਾ ਇੰਨਾ ਚਿਰ ਦਸ ਸਾਲ ਹੋ ਗਿਆ, ਪੰਦਰਾਂ ਉਹਨਾਂ ਰਹਿੰਦਿਆਂ, ਇੱਕਦਮ ਕੱਢ ਦਈਏ ਬੰਦੇ ਨੂੰ ਰੋਟੀ ਤੋਂ, ਇੱਕਦਮ ਲਾਹ ਦਈਏ ਤੇ ਬੰਦੇ ਤੇ ਕੀ ਮਹਿਸੂਸ ਹੋਊਗੀ?
ਹੂੰ। ਹੂੰ। ਹੂੰ।
ਉਹ ਗੱਲਾਂ ਦੇ ਰੋਣਾ ਆਉਂਦਾ ਹੀ ਆ, ਪਰ ਕਰੀਏ ਕੀ?
ਬਾਪੂ ਜੀ, ਆਹ ਸੱਟ ਲੱਗੀ ਹੋਈ ਹੈ ਤੁਹਾਡੇ?
ਇਹ ਮੈਨੂੰ ਬੈਟਰੀ ਆ ਮਾਰ ਗਿਆ।
ਅੱਛਾ।
ਅੱਛਾ।
ਤੇ ਇਹਦੇ ਉੱਤੇ ਪੱਟੀ ਪੁੱਟੀ ਕਿਵੇਂ ਕੀਤੀ ਹੈ?
ਉਹ ਮੈਂ ਉਹ ਲਹੂ ਨਹੀਂ ਨਾ ਨਿਕਲਿਆ।
ਅੱਛਾ।
ਦੂਜੀ ਲੱਗੀ ਤੋਂ ਮੈਂ ਤੇਲ ਦਿੱਤਾ, ਤੇਲ ਮਲੀ ਦਾ ਨਾ, ਤੇ ਇਹ ਕਰਕੇ ਤੇ ਆਪਣਾ ਗੁਜ਼ਾਰਾ ਕਰ ਚਲਾਉਣ ਡਏ ਆ।
ਹੂੰ। ਜੀ। ਰਕਸ਼ਾ ਚਲਾਉਂਦੇ ਨੂੰ ਹੁਣ ਕਿੰਨਾ ਸਮਾਂ ਹੋ ਗਿਆ?
ਇਹ ਮੈਨੂੰ ਜੀ ਛੇ ਮਹੀਨੇ ਹੋ ਗਏ ਜੀ, ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ। ਗੁਜ਼ਰ ਬਸਰ ਹੋ ਜਾਂਦੀ ਹੈ, ਘਰ ਦਾ ਗੁਜ਼ਾਰਾ ਚੱਲਦਾ?
ਉਹ ਇਸ ਤਰ੍ਹਾਂ ਹੀ ਆ, ਟਾਈਮ ਪਾਸ ਘੁੱਟ ਨੱਪ ਕੇ ਕਰੀਦਾ, ਇੱਧਰ ਦੇ ਇੱਧਰ ਤੇ ਇੱਧਰ ਤੇ ਇੱਧਰ, ਟਾਈਮ ਪਾਸ ਰੋਟੀ ਪਾਣੀ ਖਾਈ ਜਾਈਦਾ।
ਹੂੰ। ਮਨ ਦੇ ਵਿੱਚ ਝੋਰਾ ਹੁੰਦਾ ਕਦੀ? ਮਨ ਦੇ ਵਿੱਚ ਹੁੰਦਾ ਕਿ ਹਾਂ।
ਤੇ ਮੈਂ ਹੁੰਦਾ ਹੁੰਦਾ ਤੇ ਹੈ ਵਾ, ਹੁੰਦਾ ਤਾਂ ਹੈ ਵੀ ਕਿੱਥੇ ਹਾਂ ਤੇ ਕੀ ਕਰਨ ਡਏ ਆ, ਕੀ ਕੀਤਾ ਜਾਵੇ।
ਹਾਂ।
ਹੁਣ ਆਪਣੇ ਮਨ ਨੂੰ ਸਮਝਾਉਣ ਵਾਲੀ ਗੱਲ ਆ।
ਹਾਂ।
ਉਦੋਂ ਮੈਂ ਮੇਰੀ ਘਰ ਦੀ ਵੀ ਮਰ ਗਈ, ਉੱਥੇ ਪੈਸੇ ਪੂਸੇ ਲੱਗ ਗਿਆ।
ਹਾਂ।
ਉਹ ਜਿਹੜੇ ਪੈਸੇ ਤੇ ਲਾ- ਉਹਨਾਂ ਦੀ ਬ- ਨਾਲੀ ਬਲੌਕ ਗਈ ਜੀ।
ਕੀ ਸੀਗਾ ਮਾਤਾ ਜੀ ਉਹਨਾਂ ਨੂੰ ਕੋਈ ਬਿਮਾਰੀ ਸੀਗੀ? ਅੱਛਾ।
ਤੇ ਪਹਿਲੇ ਤਾਂ ਜੋਸਨ ਹਸਪਤਾਲ ਢਾਈ ਲੱਖ ਪੈਂਦਾ ਹੀ ਖਾ ਗਿਆ ਤੇ ਇਹਨੇ ਦਿੱਤਾ ਜਵਾਬ ਤੇ ਮੁੜ ਕੇ ਚਲ ਗਏ ਹਸਪਤਾਲ।
ਹੂੰ। ਜੀ। ਹੂੰ।
ਤੇ ਇਸ ਤਰ੍ਹਾਂ ਦੇ ਮੇਰੇ ਜਵਾਈ ਆ ਤਿੰਨ ਤੁਹਾਡੇ ਵਰਗੇ ਹੀ, ਉਹਨਾਂ ਚੁੱਕ ਜੀ ਚੰਡੀਗੜ੍ਹ ਲੈ ਗਏ।
ਹੂੰ।
ਚੰਡੀਗੜ੍ਹ ਲੈ ਗਏ, ਚੰਡੀਗੜ੍ਹ ਜਾ ਕੇ ਉੱਥੇ ਜਿਹੜੇ ਪੈਸੇ ਚੁੱਕ ਚੁਕਾ ਕੇ ਲਾ ਕੇ ਆ ਗਏ ਬੱਚੀ ਬਿਨਾਂ।
ਬਾਪੂ ਜੀ, ਕਿੰਨੇ ਪੈਸੇ ਬਣ ਜਾਂਦੇ ਸ਼ਾਮ ਨੂੰ ਜੇ ਸਵੇਰ ਦੇ? ਪਹਿਲਾਂ ਤਾਂ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਹੋ ਸਵੇਰ ਨੂੰ?
ਐ ਮੈਂ ਜੀ ਸਵੇਰੇ ਅੱਠ ਵਜੇ ਆਉਣਾ।
ਅੱਛਾ, ਅੱਠ ਵਜੇ ਤੋਂ ਸ਼ਾਮ ਨੂੰ ਕਿੰਨੇ ਵਜੇ ਤਾਈਂ?
ਆ ਹੁਣ ਮੈਂ ਬਸ ਜੀ ਪੰਜ ਵਜੇ ਸੀਗਾ ਤੇ ਲਾਉਣੀ ਆ।
ਪੰਜ ਛੇ ਵਜੇ ਤਾਈਂ, ਹਾਂ।
ਹਾਂ, ਪੰਜ ਛੇ ਵਜੇ ਦਾ ਰੁਪਈਆ ਖਾ ਪੀ ਕੇ ਰੋਟੀ ਪਾਣੀ ਕੱਢ ਕਢਾ ਕੇ ਰਿਸ਼ਕੇ ਦਾ ਚਾਲੀ ਪੰਜਾਹ ਰੁਪਈਆ ਕਰਾ ਦੇ ਕੇ ਰੁਪਈਆ ਦੋ ਢਾਈ ਸੌ ਦਾ।
ਹਾਂ। ਅੱਛਾ, ਤੁਹਾਡਾ ਰਕਸ਼ਾ ਵੀ ਆਪਣਾ ਨਹੀਂ ਹੈਗਾ?
ਨਹੀਂ ਜੀ, ਕਿਰਾਏ ਦਾ।
ਹਾਂ।
ਕਿਰਾਏ ਦਾ ਸਭ ਦਾ
ਕਿੰਨੇ ਪੈਸੇ ਦਿੰਦੇ ਹੋ ਕਿਰਾਇਆ ਡੇਲੀ ਦਾ?
ਪੰਜਾਹ ਰੁਪਈਏ।
ਅੱਛਾ।
ਹਾਂ, ਪੰਜਾਹ ਰੁਪਈਏ ਕਿਰਾਇਆ ਇਹ ਨਹੀਂ ਦਿੰਦੇ ਜੋ।
ਤੇ ਜੇਬ ਦੇ ਵਿੱਚ ਬਚ ਕਿੰਨੇ ਜਾਂਦੇ ਨੇ?
ਬਾਅਦ ਮੈਂ ਤੁਹਾਨੂੰ ਦੱਸਾਂ, ਸੌ ਦੋ ਸੌ ਰੁਪਈਆ ਰੋਜ਼ ਦਾ ਬਚ ਜਾਂਦਾ।
ਹੂੰ।
ਹਾਂ, ਇਹ ਵੱਧ ਨਹੀਂ ਇੰਨੇ ਨਹੀਂ।
ਬਾਪੂ, ਸੌਣ ਲੱਗੇ ਜਦੋਂ ਸ਼ਾਮ ਨੂੰ ਸੌਂਦਾ ਬੰਦਾ, ਸੋਚਦਾ ਸਾਰੇ ਦਿਨ ਦੇ ਵਿੱਚ ਕੀ ਕੁਝ ਹੋਇਆ, ਕਈ ਵਾਰ ਇਦਾਂ ਦਾ ਮਨ ਦੇ ਵਿੱਚ ਆਉਂਦਾ ਕਿ ਮਨ ਭਾਵੁਕ ਵੀ ਹੋ ਜਾਂਦਾ ਹੋਵੇ?
ਉਹ ਉਹ ਜਦੋਂ ਮਨ ਦੇ ਵਿੱਚ ਆਉਂਦਾ ਨਾ, ਉਦੋਂ ਫਿਰ ਪੈਗ ਲਾ ਲਈਦਾ, ਹੋਰ ਕੀ ਕਰਨਾ।
ਹੂੰ।
ਆਉਂਦਾ ਤਾਂ ਹੈ ਹੀ ਆ, ਫਿਰ ਪੈਗ ਫਿਰ ਲਾਉਣਾ ਪੈਂਦਾ, ਕੀ ਕਰੀਏ, ਬੁੱਢੇ ਆਦਮੀ ਥੱਕੇ ਹੋਈਦਾ।
ਹੂੰ। ਹੂੰ। ਹੂੰ।
ਤੇ ਇਹ ਕਰਕੇ ਇੱਕ ਇੱਕ ਗੱਲ ਮੇਰੀ ਹੋਰ ਨੋਟ ਕਰੋ, ਜੇ ਮੇਰੇ ਗੋਡੇ ਪੀੜ ਕਰਦੇ ਸੀ, ਮੇਰੇ ਗੋਡੇ ਪੀੜ ਕਰਦੇ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਹੂੰ। ਹਾਂ। ਅੱਛਾ, ਜਦੋਂ ਟਰੈਕਟਰ ਚਲਾਉਂਦੇ ਸੀ?
ਆਹ ਤੁਰਿਆ ਨਹੀਂ ਜਾਂਦਾ ਤੇ ਮੈਂ ਆਖਾਂ ਵੀ ਰਸਕਾ ਮੈਂ ਕਿੰਨਾ ਵਾਹੂੰਗਾ।
ਅੱਛਾ। ਹੂੰ।
ਅੱਛਾ ਚਲੋ, ਮੈਂ ਕਿਹਾ ਚਲੋ ਹਟਾ ਤੇ ਦਿੱਤਾ ਹੀ ਆ ਮੈਂ, ਤੇ ਚਲੋ ਬਾਅਦ ਉਹਨਾਂ ਨੇ ਪੈਣਾ ਹੀ ਆ।
ਹਾਂ। ਹੂੰ।
ਉਹ ਮੈਂ ਦੋ ਚਾਰ ਦਿਨ ਰਸਕਾ ਹੋਇਆ ਤੇ ਮੇਰੇ ਗੋਡੇ।
ਸਹੀ ਹੋ ਗਏ।
ਤੇ ਜੇ ਜਿਹੜੇ ਲੋਕ ਕਹਿੰਦੇ ਨੇ ਕਿ ਸਾਡਾ ਇਲਾਜ ਨਹੀਂ ਹੁੰਦਾ ਗੋਡਿਆਂ ਦਾ, ਅਸੀਂ ਬਹਿ ਗਏ ਆ, ਅਸੀਂ ਤਾਂ ਤੁਰ ਨਹੀਂ ਸਕਦੇ, ਉਹ ਲੋਕ ਜੇ ਕੋਸ਼ਿਸ਼ ਕਰਨ ਤਾਂ ਚਲਾ ਸਕਦੇ ਗੋਡੇ?
ਚਲਾ ਸਾ- ਚਲਾ ਭਾਜੀ, ਇਹ ਥੋੜੀ ਦੋ ਚਾਰ ਦਿਨ ਤੰਗੀ ਹੁੰਦੀ ਆ।
ਹਾਂ।
ਗੋਡੇ ਆ ਹੱਡੀਆਂ ਇੱਕ ਦੂਜੇ ਨਾਲ ਵੱਜਦੀਆਂ ਵੱਜਦੀਆਂ ਹੱਡੀਆਂ, ਜਦੋਂ ਆਪਾਂ ਖੋਚਰੇ ਹੋ ਜਾਂਦੇ ਆ ਨਾ, ਵੱਜਦੀਆਂ।
ਹੂੰ ਹੂੰ ਹੂੰ
ਤੇ ਇੱਕ ਜਿਹੜਾ ਕਿ ਉਹਦਾ ਜੂਸ ਬੱਤੇ ਉਹਦਾ ਸੂਪ ਵੀ ਉਹਦਾ ਦੂਜਾ ਰੋੜਿਆਂ ਦਾ ਸੂਪ ਇੱਕ ਗਲਾਸ ਦੋ ਗਲਾਸ ਜਿਹਨੂੰ ਆ ਉਹ ਸੂਪ ਪੀਵੇ ਲਿਆ ਕੇ, ਨਹੀਂ ਲਿਆ ਪਿੰਡ ਥਾਂ ਦਾ ਉਹ ਇਕੱਠਾ ਲਾ ਲਾ ਕੇ ਫਰਿੱਜ ਫਰਿੱਜ ਚ ਰੱਖ।
ਰੋੜਿਆਂ ਦਾ, ਹਾਂ। ਹੂੰ ਹੂੰ ਬਾਪੂ ਜੀ, ਜਦੋਂ ਤੁਹਾਡੇ ਮੁੱਛ ਫੁੱਟਦੀ ਹੋਣੀ ਆ, ਜਦੋਂ ਤੁਸੀਂ ਗੱਭਰੂ ਜਵਾਨ ਸੀ, ਉਦੋਂ ਕਦੇ ਸੋਚਿਆ ਸੀ ਕਿ ਆਪਣੇ ਅਖੀਰਲੇ ਪੈਰ ਦੇ ਵਿੱਚ ਤੁਹਾਨੂੰ ਯਾਰ ਰਕਸ਼ਾ ਵੀ ਚਲਾਉਣਾ ਪੈਣਾ?
ਹਾਂਜੀ ਹਾਂਜੀ। ਨਾ ਜੀ, ਕਦੀ ਸੋਚਿਆ ਵੀ ਨਹੀਂ ਕੀ ਕਰਨਾ। ਜੋ ਮਹਾਰਾਜ ਬਾਬੇ ਸ਼ਹੀਦਾਂ ਵਾਲੇ ਨੇ ਕਰਨਾ ਨਾ, ਉਹ ਕਰਨਾ ਹੀ ਪੈਣਾ।
ਹੂੰ ਹੂੰ
ਉਹ ਜੋ ਕੁਦਰਤ ਨੇ ਦ- ਦੱਸਿਆ ਨਾ, ਉਹ ਹਾਰੀ ਲੈ ਕਰਨਾ ਹੀ ਪੈਣਾ। ਮੈਨੂੰ ਸੁਪਨਾ ਵੀ ਨਹੀਂ ਕਿ ਮੈਂ ਕਦੀ ਰਿਸ਼ਕਾ ਪਾਉਂਗਾ, ਪਰ ਜੋ ਮਹਾਰਾਜ ਨੇ ਪਰਮਾਤਮਾ ਨੇ ਕਰਨਾ ਨਾ, ਉਹ ਕਰਨਾ ਹੀ ਪੈਣਾ।
ਹੂੰ ਬਾਪੂ ਜੀ, ਜ਼ਿੰਦਗੀ ਵਿੱਚ ਸਬਰ ਕਿੱਡੀ ਕੁ ਵੱਡੀ ਚੀਜ਼ ਹੈ?
ਸਬਰ ਤੇ ਬਹੁਤ ਲੰਮੀ ਚੀਜ਼ ਆ, ਜੇ ਆਪਾਂ ਹਿਸਾਬ ਨਾਲ ਲੰਘਾਈਏ ਤੇ। ਤੂੰ ਮੇਰੀ ਹੁਣ ਉਮਰ ਪੁੱਛ।
ਹੂੰ ਕਿੰਨੀ ਉਮਰ ਹੋਊ ਤੁਹਾਡੀ?
ਮੇਰੀ ਅੱਸੀ ਸਾਲ ਦੀ ਉਮਰ।
ਹਾਂ।
ਅਜੇ ਮੇਰੇ ਚਲੋ ਮਹਾਰਾਜ ਦੀ ਕਿਰਪਾ ਵਾ, ਚਲੋ।
ਇਹ ਤੰਦਰੁਸਤ ਰਹੋ ਤੁਸੀਂ, ਅਸੀਂ ਵੀ ਕਾਮਨਾ ਕਰਦੇ ਹਾਂ।
ਤੰਦਰੁਸਤ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਜ਼ੁਬਾਨ ਸੁਲੱਖਣੀ ਹੋਵੇ। ਅਜੇ ਮੈਂ ਤੰਦਰੁਸਤ ਆ ਤੇ ਸੇਫਟੀ ਮੈਂ ਪੂਰੀ ਰੱਖਦਾ ਹੀ ਆਪਣੇ ਸਰੀਰ ਦੀ।
ਹੂੰ ਹਾਂ।
ਸ਼ਾਮੀ ਵੀ ਨਹਾਉਣਾ
ਹੂੰ
ਤੇ ਦੋ ਟਾਈਮ ਮੈਂ ਨਹਾਉਣਾ ਹੀ ਨਹਾਉਣਾ, ਸਿਆਲ ਹੋਵੇ ਹਾੜ ਹੋਵੇ, ਦੋ ਟਾਈਮ ਨਹਾਉਣਾ ਹੀ ਨਹਾਉਣਾ।
ਬਾਪੂ ਜੀ, ਅੱਜ ਦੀ ਪੀੜ੍ਹੀ ਦੀ ਗੱਲ ਕਰਦੇ ਆ, ਜਿਹੜੇ ਸਾਡੇ ਵਰਗੇ ਨੌਜਵਾਨ ਨੇ, ਉਹ ਕਹਿੰਦੇ ਕਿ ਇੱਥੇ ਤਾਂ ਕੰਮ ਹੈ ਨਹੀਂ।
ਹਾਂਜੀ। ਹਾਂਜੀ ਹਾਂਜੀ।
ਤੁਹਾਨੂੰ ਟਰੈਕਟਰ ਟਰਾਲੀ ਤੁਸੀਂ ਚਲਾਉਂਦੇ ਸੀ, ਗੁਜ਼ਰ ਬਸਰ ਤੁਹਾਡਾ ਚੰਗਾ ਚੱਲਦਾ ਸੀ। ਉਸ ਤੋਂ ਬਾਅਦ ਤੁਸੀਂ ਰਕਸ਼ੇ ਵਾਲੇ ਪਾਸੇ ਆ ਗਏ, ਸਬਰ ਕੀਤਾ ਕਿ ਚਲੋ ਜਿੱਦਾਂ ਦਾ ਮਾਹੌਲ ਬਣਿਆ, ਜੋ ਪ੍ਰਮਾਤਮਾ ਨੂੰ ਮਨਜ਼ੂਰ ਆ, ਉਹ ਕਰ ਰਹੇ ਆ।
ਵਧੀਆ ਚੱਲ। ਹਾਂਜੀ। ਹਾਂਜੀ।
ਅੱਜ ਦੇ ਬੱਚੇ ਬਾਹਰ ਭੱਜੀ ਜਾਂਦੇ ਨੇ, ਉਹ ਕਹਿੰਦੇ ਇੱਥੇ ਹੈ ਹੀ ਕੁਛ ਨਹੀਂ। ਸੱਚੀ ਕੁਛ ਹੈ ਨਹੀਂ?
ਬਸ ਇਹ ਗੱਲ ਸੁਣ ਜੀ ਭਾਜੀ, ਮੈਂ ਤੁਹਾਨੂੰ ਬਾਹਰ ਦੀ ਸਕੀਮ ਦੱਸਦਾ ਵਾਂ।
ਹੂੰ
ਬਾਹਰ ਦੀ ਮੈਂ ਨਾ ਸਾਡੇ ਵੇਖਣ ਦੀ ਗੱਲ ਆ, ਸਾਡੇ ਜਿਹੜੇ ਗਏ ਕਿ ਨਹੀਂ, ਇੱਕ ਗਿਆ ਦੋ ਨੰਬਰ 'ਚ, ਇੱਕ ਦੀ ਇੱਕ ਦੀ ਕਿਤੇ ਗਿਆ ਸਹੀ, ਉਹ ਦੂਜਾ ਆਂਦਾ ਮੈਂ ਮੈਂ ਦੋ ਨੰਬਰ ਚੱਲ ਜਾਣਾ।
ਹਾਂ ਹੂੰ ਹਾਂ।
ਉਹ ਅੱਜ ਤੱਕ ਲੱਭਾ ਨਹੀਂ ਦਾ। ਮਤਲਬ ਕਿ ਜਿਹੜੇ ਖੜਦੇ ਆ ਨਾ, ਕੀ ਪਤਾ ਉਹਨਾਂ ਕੀ ਕੀਤਾ ਕੀ ਨਹੀਂ ਕੀਤਾ।
ਹਾਂ। ਨਹੀਂ, ਇੱਥੇ ਕੰਮ ਜਿਹੜਾ ਹੈਗਾ, ਇੱਥੇ ਜੇ ਬੰਦਾ ਮਿਹਨਤ ਕਰੇ ਤਾਂ ਕੁਛ ਨਾ ਕੁਛ ਤਿਲ ਫੁੱਲ ਬਣ ਜਾਂਦਾ।
ਹਾਂਜੀ। ਮੈਂ ਨਾ ਜੀ ਵਾਧੂ, ਜੋ ਇਹ ਮਹਾਰਾਜ ਦੀ ਨਗਰੀ ਆ, ਇੱਥੇ ਬਣਨੇ ਬਣਨੇ ਆ।
ਹਾਂ।
ਇੱਥੇ ਮਹਾਰਾਜ ਨੇ ਰੋਟੀ ਦੇਣੀ ਦੇਣੀ ਆ।
ਹਾਂ।
ਬਾਹਰ ਦੇ ਲੋਕੀ ਜਾ ਕੇ ਤੇ ਧੱਕੇ ਖਾਣ ਡਏ ਆ।
ਹੂੰ
ਬਾਹਰ ਜਿਹੜਾ ਮੇਰੇ ਵਰਗਾ ਇੱਕ ਸੱਜਣ ਗਿਆ ਨਾ, ਉਹ ਤੇ ਗਿਆ ਸਹੀ, ਦੂਜੇ ਜਿਹੜੇ ਗਏ ਆ ਨਾ, ਉਹ ਉਹ ਪਤਾ ਹੀ ਉਹ ਅਜੇ ਤੱਕ ਸੈੱਟ ਨਹੀਂ ਹੋਏ।
ਹੂੰ ਤੰਗ ਹੁੰਦੇ ਆ। ਹੂੰ
ਜਿਹੜਾ ਤੇ ਤੋਂ ਜਾਂਦਾ ਕਿ ਨਹੀਂ ਮੰਗਾਉਂਦਾ, ਮੇਰੇ ਚੰਗੇ ਤਰੀਕੇ ਨਾਲ ਜਾ ਉਹਦੀ ਠਾਰ ਹੁੰਦੀ ਆ, ਉਹ ਤੇ ਜਾਰੀ ਜਾ ਕੇ ਠਾਰ 'ਚ ਖਲੋ ਗਿਆ ਤੇ ਦੂਜੇ ਤੀਜੇ ਮੇਰੇ ਵਰਗੇ ਚੁੱਕ ਲੈਂਦੇ, ਜਿਸ ਤਰ੍ਹਾਂ ਨਾ ਆਪਾਂ ਭਈਆਂ ਨੂੰ ਚੁੱਕ ਲਈਦਾ ਤੇ ਚੁੱਕ ਕੇ ਆਪਣੇ ਕੰਮ ਤੇ ਲਾ ਦੋ।
ਹੂੰ ਚੰਗੇ ਤਰੀਕੇ ਨਾਲ ਜਿਹੜਾ ਜਾਂਦਾ, ਹਾਂ। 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 ਹਾਂ
ਕਦੀ ਕਿਸੇ ਨੇ ਜੱਟਾਂ ਨੇ ਛੇ ਮਹੀਨੇ ਦਿੱਤੇ ਪੈਸੇ, ਛੇ ਮਹੀਨੇ ਦਿੱਤੇ ਨਾ, ਇਸ ਤਰ੍ਹਾਂ ਹੀ ਬਾਹਰ ਚੱਲਣ ਡਿਆ।
ਹਾਂ, ਨਹੀਂ ਦਿੱਤੇ। ਤੁਸੀਂ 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 ਪ੍ਰਵਾਸੀਆਂ ਦੀ ਗੱਲ ਕੀਤੀ ਆ, ਪ੍ਰਵਾਸੀ ਮਜ਼ਦੂਰਾਂ ਦੀ।
ਹਾਂਜੀ।
ਰਕਸ਼ਾ ਆ ਕੇ ਪੰਜਾਬ ਦੇ ਵਿੱਚ ਇੱਕ ਕਹਿ ਦਿੱਤਾ ਗਿਆ ਸੀ ਕਿ ਭਈਏ ਹੀ ਚਲਾਉਂਦੇ ਨੇ, ਪੰਜਾਬੀ ਕਿੱਥੇ ਚਲਾਉਣਗੇ? ਤੁਸੀਂ ਚਲਾਉਂਦੇ ਹੋ, ਤੁਹਾਡੇ ਨਾਲ ਕੰਪੀਟੀਸ਼ਨ, ਤੁਹਾਡੇ ਨਾਲ ਕੰਮਕਾਰ ਕਰਦੇ ਨੇ ਪ੍ਰਵਾਸੀ, ਉਹਨਾਂ ਦੇ ਪੰਜਾਬ ਦੇ ਵਿੱਚ ਆਉਣ ਨਾਲ ਫਰਕ ਪਿਆ?
ਪੰਜਾਬੀ ਕਿੱਥੇ ਚੱਲ। ਹਾਂਜੀ। ਹਾਂਜੀ।
ਕੰਮ ਨੂੰ ਫਰਕ ਪਿਆ ਤੁਹਾਡੇ ਨੂੰ?
ਨਾ, ਕੋਈ ਫਰਕ ਨਹੀਂ।
ਤੁਹਾਡੀ ਮਿਹਨਤ ਤੁਹਾਡੇ ਨਾਲ,
ਸਾਡੀ ਮਿਹਨਤ ਸਾਡੇ ਨਾਲ। ਆਹ ਆਹ ਬੈਟਰੀਆਂ ਸੀ, ਇਹ ਆਮ ਚੱਲਦੀਆਂ, ਇਹ ਇਹ ਦ- ਦਹਾਂ ਦੀ ਸਵਾਰੀ ਵੀ ਨਹੀਂ ਛੱਡਦੇ।
ਹਾਂ, ਹਾਂ, ਹਾਂ।
ਤੇ ਚਲੋ ਸਾਨੂੰ ਮਹਾਰਾਜ ਰੋਟੀ ਦੇਈ ਜਾਂਦਾ, ਸਾਨੂੰ ਕੋਈ ਫਰਕ ਨਹੀਂ।
ਤੁਹਾਡੇ ਨਾਲ ਜਦੋਂ ਮੋਲ ਭਾਵ ਕਰਦੇ ਨੇ ਲੋਕੀ, ਇੱਕ ਤਾਂ ਬੰਦਾ ਆਟੋ 'ਚ ਆ ਕੇ ਬੈਠਾ, ਆਟੋ ਦੇ ਵਿੱਚ ਬਲਦਾ ਤੇਲ, ਜਿਹੜਾ ਰਕਸ਼ੇ ਦੇ ਉੱਪਰ ਬੈਠਾ ਤੁਹਾਡਾ ਬਲਣਾ ਖੂਨ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਨਾਲ ਜਦੋਂ ਪੰਜਾਹ ਰੁਪਏ ਰੇਟ ਕਰਦਾ ਬੰਦਾ, ਤੁਸੀਂ ਕਹਿੰਦੇ ਹੋ ਪੰਜਾਹ ਲੈਣੇ, ਅਗਲਾ ਕਹਿੰਦਾ ਮੈਂ ਤੀਹ ਦਿੰਦਾ, ਉਦੋਂ ਮਨ ਦੇ ਵਿੱਚ ਆਉਂਦਾ ਯਾਰ ਮੈਂ ਜ਼ੋਰ ਲਾ ਕੇ ਖਿੱਚਣਾ, ਹਨਾ?
ਹੋਰ। ਹਾਂਜੀ। ਹਾਂ। ਹਾਂ।
ਉਦੋਂ ਮਨ ਦੇ ਵਿੱਚ ਆਉਂਦਾ ਕਿ ਯਾਰ ਪੈਸੇ ਘਟਾਈ ਜਾਂਦਾ?
ਉਹ ਆਉਂਦਾ ਆਉਂਦਾ ਤਾਂ ਹੈ ਹੀ ਆ, ਪਰ ਆਖੀ ਦਾ ਚਲੋ ਕੋਈ ਨਹੀਂ ਜੀ, ਸ਼ਾਮ ਨੂੰ ਅੱਧਾ ਕਿਲੋ ਦੁੱਧ ਹੋਰ ਵੀ ਲੈ
ਹਾਂ, ਹੌਸਲਾ ਨਹੀਂ ਛੱਡਣਾ।
ਖਰਾਬ ਪੂਰੀ। ਹਾਂ, ਤੇ ਧੱਕੀ ਫਿਰੀ ਦਾ ਤੇ ਚੱਲਦਾ ਵੀ ਇਹ ਰਸਤਾ ਖੁਰਾਕ ਦੇ ਸਿਰ ਤੇ ਆ।
ਹਾਂ ਹਾਂ, ਉਹ ਨਹੀਂ ਚੱਲਦਾ।
ਆ ਖੁਰਾਕ ਮੇਰੀ ਪੂਰੀ ਆ।
ਬਾਪੂ, ਜਿਵੇਂ ਤਿੰਨ ਬੇਟੀਆਂ ਨੇ ਤੁਹਾਡੀਆਂ, ਕਦੇ ਇਹ ਵੀ ਮਨ ਨੂੰ ਝੋਰਾ ਹੋਇਆ ਕਿ ਮੁੰਡਾ ਹੁੰਦਾ ਤਾਂ ਸ਼ਾਇਦ ਇਹ ਕੰਮ ਨਾ ਕਰਨਾ ਪੈਂਦਾ?
ਹਾਂਜੀ। ਨਹੀਂ ਹੁੰਦਾ ਤੇ ਹੈ ਹੀ ਆ, ਪਰ ਬੇਟੀਆਂ ਨੇ ਮੈਨੂੰ ਯਾਦ ਨਹੀਂ ਆਉਂਦਾ।
ਹਾਂ।
ਬੇਟੀਆਂ ਮੇਰੀਆਂ ਪੜ੍ਹੀਆਂ ਲਿਖੀਆਂ, ਤੇਰੇ ਨੂੰ ਸੋਹਣੀਆਂ ਸੁਨੱਖੀਆਂ ਜਵਾਨ ਆ, ਤੇ ਇਹ ਉਹ ਤੇ ਮੈਨੂੰ ਆਂਦੀਆਂ ਕੰਮ ਹੀ ਨਾ ਕਰ ਰਕਸ਼ੇ ਦਾ, ਤੂੰ ਆ ਜਾ ਸਾਡੇ ਕੋਲ, ਤੇ ਮੇਰੇ ਕੋਲ ਰਿਹਾ ਨਹੀਂ ਜਾਂਦਾ।
ਹਾਂ। ਹੂੰ
ਰਿਹਾ ਇਸ ਕਰਕੇ ਨਹੀਂ ਜਾਂਦਾ ਵੀ ਆਪਾਂ ਪੈਗ ਵੀ ਲਾਉਣਾ ਹੁੰਦਾ ਤੇ ਕਈ ਥਾਈਂ ਫਿਰਨਾ ਤੁਰਨਾ, ਉੱਥੇ ਤੇ ਘਰ ਬੱਝੇ ਰਹਿਣਾ, ਬੱਝੇ ਰਹਿਣਾ।
ਹੂੰ ਮੌਕੇ ਦੇ ਮੱਥੇ ਲੱਗਦਾ ਬੰਦਾ। ਹਾਂ, ਦਿਹਾੜੀ ਲੰਘ ਜਾਂਦੀ ਹੈ।
ਇੱਥੇ ਤੁਰਦਿਆਂ ਫਿਰਦਿਆਂ ਕਈ ਕੋਈ ਨੀ, ਦਿਹਾੜੀ ਨਿਕਲ ਜਾਂਦੀ ਆ।
ਹੂੰ
ਨਾਲੇ ਤੁਹਾਡੇ ਵਰਗੇ ਸਰਦਾਰ ਨਾਲ ਗੱਲਬਾਤ ਕੀਤੀ ਜਾਂ ਕਿਸੇ ਨਾਲ ਦੂਜਾ ਹਾਸਾ ਮਖੌਲ ਕੀਤਾ, ਚਲੋ ਕੁਛ ਨਾ ਕੁਛ ਟਾਈਮ ਪਾਸ ਹੋਈ ਜਾਂਦਾ ਤੇ ਨਾਲੇ ਕੋਈ ਚਾਰ ਪੈਸੇ ਲੈ ਗਏ।
ਹੂੰ ਹਾਂ। ਬਾਪੂ, ਕਦੀ ਕਿਸੇ ਨੇ ਵਾਧੂ ਪੈਸੇ ਵੀ ਦਿੱਤੇ ਆ ਕਿ ਬਜ਼ੁਰਗ ਕੰਮ ਕਰਦਾ, ਦਸ ਵੀਹ ਰੁਪਈਏ ਕਦੇ ਕਿਸੇ ਨੇ ਕਹਿਤਾ ਹੋਵੇ ਯਾਰ ਸਾਡੇ ਵੱਲੋਂ ਮਿਹਰ,
ਨਾ, ਕੋਈ ਆ ਦੇਣਾ ਨਹੀਂ, ਨਹੀਂ ਕੋਈ ਨਹੀਂ ਦਿੰਦਾ ਕੋਈ ਅੱਜ ਕੱਲ੍ਹ।
ਪੂਰੇ ਪੂਰੇ ਮਿਲ ਜਾਂਦੇ ਕਿ ਨਹੀਂ?
ਹਾਂ, ਪੂਰੇ ਪੂਰੇ ਮਿਲਦੇ ਆ।
ਹਾਂ
ਇਹ ਆ ਵੀ ਮਿਲ ਜਾਂਦੇ ਆ ਪੂਰੇ ਪੂਰੇ। ਕੋਈ ਬੰਦਾ ਕੋਈ ਤੁਹਾਡੇ ਵਰਗਾ ਸਰਦਾਰ, ਜਿਹੜੇ ਪਿੰਡ ਦਾ ਬੰਦਾ ਆ ਗਿਆ ਨਾ ਸਰਦਾਰ, ਜੇ ਮੈਂ ਤੀਹ ਕੀਤੇ ਆ ਨਾ, ਉਹਨੇ ਪੰਜਾਹ ਫੜਾ ਦੇਣਾ।
ਹਾਂ ਹਾਂ।
ਸ- ਸਰਦਾਰ ਬੰਦੇ ਜਿਹੜੇ ਹੁੰਦੇ ਨੇ ਪਿੰਡ ਦੇ ਬੰਦੇ, ਉਹ ਦਲੇਰ ਹੁੰਦੇ। ਸ਼ਹਿਰੀਆਂ ਨੂੰ ਉਹਨੇ ਕੁ ਪੈਸੇ ਤੇ ਉਹਨੇ ਕੁ ਤੇ ਉਹਨੇ ਦੇ ਕਰਕੇ ਉਹਨਾਂ ਦੇ ਗਿਣੇ ਹੁੰਦੇ ਆ, ਉਹ ਚੌਂਕ ਦੇ ਇੰਨੇ ਦਸ ਹੀ ਲੱਗਣੇ, ਉਹ ਦਸ ਹੀ ਦੇਣੇ ਹੀ। ਉਹ ਟੈਂਪੂਆਂ ਨਾਲ ਦਸ ਹੀ ਕੀਤੇ ਆ, ਉਹਨਾਂ ਵੀਹ ਨਹੀਂ ਦੇਣੇ, ਉਹਨਾਂ ਦਸ ਹੀ ਦੇਣੇ।
ਹੂੰ
ਤੇ ਇਹ ਜਿਹੜਾ ਪਿੰਡ ਦਾ ਬੰਦਾ ਆਊਗਾ ਨਾ, ਉਹਨੇ ਨਹੀਂ ਸੋਚਣਾ।
ਹੂੰ
ਉਹ ਪੇਂਡੂ ਬੰਦਾ ਹੁੰਦਾ, ਉਹ ਯਾਰ ਚੱਲ ਛੱਡ ਯਾਰ, ਕੀ ਆ, ਆ ਫੜ ਲਾ ਯਾਰ, ਰੱਖ ਲਾ ਕੰਮ ਕੋਈ।
ਹੂੰ
ਇਹ ਚੱਕਰ ਆ, ਪਿੰਡ ਦੇ ਬੰਦੇ ਜਿਹੜੇ ਹੁੰਦੇ ਦਲੇਰ ਹੁੰਦੇ ਆ।
ਹੂੰ।
ਤੇ ਸ਼ਹਿਰੀਆਂ ਨੂੰ ਤੁਹਾਨੂੰ ਪਤਾ ਵੀ ਕੀ ਇਹ ਆ ਕਿ ਆਪਣਾ ਰੋਟੀ ਪਾਣੀ ਵਧੀਆ ਮਿਲ ਜਾਂਦਾ।
ਸ਼ੁਕਰਾਨਾ ਕਰਦੇ ਹੋ ਜੋ ਜ਼ਿੰਦਗੀ ਦੇ ਵਿੱਚ ਖਾ ਲਿਆ, ਜੋ ਹੰਢਾ ਲਿਆ।
ਆ ਬਸ ਆਪਾਂ ਨਾ ਸ਼ਾਮ ਨੂੰ ਮੱਥਾ ਟੇਕਣਾ ਬਾਬੇ ਸ਼ਹੀਦਾਂ ਦੇ, ਆਖਣਾ ਮਹਾਰਾਜ ਜੋ ਦਿੱਤਾ ਤੂੰ ਬਹੁਤ ਵਧੀਆ ਦਿੱਤਾ ਈ ਤੇ ਮੇਰੀ ਜ਼ਿੰਦਗੀ ਬਸ, ਤੇ ਮਹਾਰਾਜ ਸੱਚੇ ਪਾਤਸ਼ਾਹ ਜੇ ਜਿੰਨੇ ਵੀ ਤਿਲ ਫੁੱਲ ਦਿੱਤਾ ਉਹਨੂੰ ਜ਼ਿਆਦਾ ਦਿੱਤਾ ਦੇ।
ਬਾਪੂ, ਬਹੁਤ ਬਹੁਤ ਮਿਹਰਬਾਨੀ, ਸਮਾਂ ਦਿੱਤਾ, ਤੁਸੀਂ ਗੱਲ ਕੀਤੀ, ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਮਿਹਰਬਾਨੀ।
ਕੋਈ ਗੱਲ ਨਹੀਂ।